ਲੋਕਾਂ ਦੇ ਦੇਖੋ ਹਾਰ ਪੈਂਦੇ ਹੁੰਦੇ ਆ, ਇਹਦੇ ਪਏ ਆ ਥੱਪੜ। ਜਦ ਵੀ ਸਾਨੂੰ ਕੋਈ ਸੁਨੇਹਾ ਸਾਡੇ ਜਥੇਬੰਦੀਆਂ ਵੱਲੋਂ ਆ ਗਿਆ, ਤੁਰੰਤ ਅਸੀਂ ਖੜਾਂਗੇ, ਝੰਡੇ ਚੱਕ ਕੇ ਉਹਦੇ ਨਾਲ ਖੜਾਂਗੇ, ਧੀ ਦੇ ਬਰਾਬਰ ਖੜਾਂਗੇ ਆਪਣੀ ਧੀ ਦੇ। ਉਹ ਸਾਡੀ ਧੀ ਆ, ਉਹ ਕੁਲਵਿੰਦਰ ਕੌਰ। ਤੇ ਲੇਡੀਜ਼ ਦੀ ਜਿਹੜੀ ਉਹਨੂੰ ਗੁੱਸਾ ਆ ਗਿਆ ਜਾਂ ਖਾਲਿਸਤਾਨੀ ਕਿਹਾ ਇਹਨੇ ਸਾਡੀਆਂ ਬੀਬੀਆਂ ਨੂੰ ਵੀ। ਜਦ ਕਿਸਾਨੀ ਅੰਦੋਲਨ ਪਹਿਲਾਂ ਚੱਲ ਰਿਹਾ ਤਾਂ ਇਹ 100-100 ਰੁਪਈਆ ਕਹਿੰਦੀ ਲੈ ਕੇ ਧਰਨੇ 'ਚ ਆ ਜਾਂਦੀ ਆ, ਮੈਂ ਐਮਪੀ ਬਣ ਗਈ, ਉਹ ਹੰਕਾਰ 'ਚ ਆਈ। ਹੁਣ ਇੱਕ ਪੁਲਿਸ ਅਫਸਰ ਆ, ਉਹਦੀ ਡਿਊਟੀ ਬਣਦੀ ਆ ਇਹ, ਉਹ ਤਾਂ ਆਪਣੀ ਡਿਊਟੀ ਕਰ ਰਹੀ ਤੀ। ਉਹ ਸਾਡੀ ਕੁਲਵਿੰਦਰ ਕੌਰ ਧੀ ਦਾ ਉਹਦੇ ਵਿੱਚ ਕੋਈ ਦੋਸ਼ ਨਹੀਂ ਹੈਗਾ, ਦੋਸ਼ ਕੰਗਣਾ ਦਾ, ਉਹਦਾ ਹੰਕਾਰ ਝਲਕ ਰਿਹਾ ਤਾ, ਉਹਨੂੰ ਹੰਕਾਰ ਦੀ ਉਸ ਕੰਗਣਾ ਨੂੰ ਇਹ ਸਜ਼ਾ ਮਿਲੀ ਹੈ। ਕੱਲ੍ਹ ਇੱਕ ਵੀਰ ਨੇ 1 ਲੱਖ ਰੁਪਏ ਦਾ ਉਹਨੂੰ ਇਨਾਮ ਦਿੱਤਾ ਧੀ ਨੂੰ। ਇੱਕ ਹੁਣ ਕੈਨੇਡਾ ਦੇ ਕਿਸੇ ਭਾਈ ਨੇ ਸਾਡੇ ਨੇ 5 ਲੱਖ ਰੁਪਈਆ ਉਹਨੂੰ ਇਨਾਮ ਭੇਜ, ਉਹ ਇਨਾਮ ਨਹੀਂ ਕਿਹਾ ਉਹਨੇ, ਉਹਨੇ ਸਹਾਇਤਾ ਕਿਹਾ। ਜਦ ਇੱਕ ਧੀ ਖੜੀ ਆ ਸਾਡੀ ਕਿਸਾਨਾਂ ਦੇ ਨਾਲ।
ਕਿਸਾਨਾਂ ਦੀ ਆਵਾਜ਼ ਸਾਰੇ ਪਹੁੰਚੀ ਹੈ ਕਿ ਜੇ ਤੁਸੀਂ ਕਿਸਾਨਾਂ ਨੂੰ ਗਲਤ ਬੋਲੋਗੇ ਤਾਂ ਤੁਹਾਨੂੰ ਇਹਦੀ ਮਾਰ ਤਾਂ ਝੱਲਣੀ ਪਊਗੀ। ਚੈਨਲਾਂ ਦੇ ਉੱਤੇ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ, ਦੇਖੀ ਜਾ ਰਹੀ ਹੈ ਕਿ ਜਿਹੜੇ ਭਾਈ ਆਪਣੇ ਅੰਮ੍ਰਿਤਪਾਲ ਜੀ ਨੇ, ਉਹਨਾਂ ਨੇ ਵੀ ਉਸ ਧੀ ਦਾ ਸਮਰਥਨ ਕੀਤਾ, ਉਹਨਾਂ ਨੂੰ ਵਧਾਈ ਦਿੱਤੀ ਹੈ ਕਿ ਅਸੀਂ ਤੇਰੀ ਪਿੱਠ ਦੇ ਉੱਤੇ ਖੜ੍ਹੇ ਹਾਂ, ਜੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਪਊਗੀ ਅਸੀਂ ਹਾਜ਼ਰ ਹਾਂ, ਵੀ ਸਾਨੂੰ ਆਪਣੀ ਧੀ 'ਤੇ ਫਖਰ ਹੈ। ਇਹ ਪੋਸਟ ਸਾਂਝੀ ਹੋਈ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਪੋਸਟ ਤਾਂ ਸਰਬਜੀਤ ਦੀ ਮੈਂ ਸੁਣੀ ਹੈ, ਅੰਮ੍ਰਿਤਪਾਲ ਦੀ ਮੈਂ ਤੁਹਾਡੇ ਸੁਣ ਰਿਹਾ, ਸਰਬਜੀਤ ਦੀ ਮੈਂ ਸੁਣੀ ਹੈ। ਸਰਬਜੀਤ ਖਾਲਸਾ ਜੀ ਨੇ ਉਹਨਾਂ ਨੇ ਪੂਰੀ ਡਟ ਕੇ ਮਦਦ ਕਰੀ ਹੈ ਧੀ ਦੇ, ਉਹ ਜਾ ਕੇ ਵੀ ਆਏ ਆ ਉਹ।
ਹਾਲ ਹੀ ਵਿੱਚ ਕੰਗਣਾ ਰਣੌਤ ਦੇ ਇੱਕ CISF ਦੀ ਜਵਾਨ ਨੇ ਥੱਪੜ ਮਾਰਿਆ ਸੀ ਅਤੇ ਇਹ ਘਟਨਾ ਕਾਫੀ ਵਾਇਰਲ ਹੋ ਗਈ ਹੈ ਅਤੇ ਇਸ ਸੰਬੰਧ ਵਿੱਚ ਕਿਸਾਨ ਆਗੂ ਨੇ ਸਮਰਥਨ ਦਿੱਤਾ ਕਿ ਜੋ ਵੀ ਇਹ ਹੋਇਆ, ਇਹ ਕਿਸਾਨਾਂ ਦੀ ਧੀ ਨੇ ਜੋ ਕਰਿਆ, ਅਸੀਂ ਇਹਨਾਂ ਦੇ ਨਾਲ ਹਾਂ ਅਤੇ ਉਸ ਪਰਿਵਾਰ ਨੇ ਵੀ ਸਮਰਥਨ ਦਿੱਤਾ ਕਿ ਜਿਹੜਾ ਕੁਛ ਸਾਡੀ ਕੁੜੀ ਨੇ ਕਰਿਆ ਉਹ ਅਸੀਂ ਪੂਰੇ ਜ਼ੋਰ ਨਾਲ ਅਸੀਂ ਉਹਦੀ ਪਿੱਠ 'ਤੇ ਖੜ੍ਹੇ ਹਾਂ। ਸਾਡੇ ਨਾਲ ਗੁਰਦੀਪ ਸਿੰਘ ਕੋਟਲਾ ਨੇ, ਬਸੀ ਬਲਾਕ ਦੇ ਪ੍ਰਧਾਨ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਜੋ ਉਹ ਉਸ ਲੜਕੀ ਨੇ ਥੱਪੜ ਮਾਰਿਆ, ਉਹ ਤੁਸੀਂ ਕਿਵੇਂ ਸਮਝਦੇ ਹੋ ਉਸ ਨੂੰ, ਵੀ ਜਾਇਜ਼ ਹੈ ਕਿ ਨਜਾਇਜ਼ ਹੈ, ਤੁਸੀਂ ਦੱਸੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਟੀਮ ਤੁਹਾਡੇ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਸਾਨੂੰ ਬੁਲਾ ਕੇ ਇੱਥੇ ਬੜਾ ਮਾਣ ਅਤੇ ਸਨਮਾਨ ਦਿੱਤਾ ਹੈ। ਸਾਡਾ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਹੈ। ਜੋ ਆਹ ਗੱਲ ਚੱਲ ਰਹੀ ਆ ਕੰਗਣਾ ਰਣੌਤ ਦੀ, ਅਸੀਂ ਵੀ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਦੇਖੀ ਹੈ ਇਹ ਸਾਰੀ ਜੋ ਘਟਨਾ ਉੱਥੇ ਵਾਪਰੀ ਹੈ। ਚਲੋ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਦੇ ਡੱਲੇਵਾਲ ਜੀ ਦੇ ਬਿਆਨ ਆਏ ਆ, ਜੋ ਕਿ ਉੱਥੇ ਹੋਇਆ ਉਹਦੇ ਵਿੱਚ ਸਰਦਾਰ ਹਰਜੀਤ ਸਿੰਘ ਜੀ ਗਰੇਵਾਲ Interview ਕਰ ਰਹੇ ਤੇ ਨਾਲ ਜਗਜੀਤ ਸਿੰਘ ਡੱਲੇਵਾਲ ਤੇ। ਹਰਜੀਤ ਸਿੰਘ ਗਰੇਵਾਲ ਜੀ ਇਹ ਉਹਨਾਂ ਨੇ ਬਿਆਨ ਦਿੱਤਾ ਕਿ ਜਦ ਕੰਗਣਾ ਰਣੌਤ ਉੱਥੇ ਏਅਰਪੋਰਟ 'ਤੇ ਆਈ, ਆ ਕੇ ਉਹਨਾਂ ਨੇ ਕਿਹਾ ਭਾਈ ਸਾਨੂੰ ਆਪਣਾ ਮੋਬਾਇਲ ਦੇ, ਤੇਰਾ ਉਹਦੇ ਵਿੱਚ ਰੱਖਣਾ 'ਚ ਸਕੈਨ ਜਿਹੀ ਹੁੰਦੀ ਹੈ। ਉਹਦੇ ਪਿੱਛੇ ਕੋਈ ਗੱਲਬਾਤ ਇਹਨਾਂ ਦੀ ਹੋਈ, ਫਿਰ ਉਹ ਖਾਲਿਸਤਾਨੀ ਕਹਿਣ ਲੱਗ ਗਈ। ਐਨੇ 'ਚ ਉਹ ਤੇ ਲੇਡੀਜ਼ ਦੀ ਜਿਹੜੀ ਉਹਨੂੰ ਗੁੱਸਾ ਆ ਗਿਆ ਜਾਂ ਖਾਲਸਾ ਨਹੀਂ ਕਿਹਾ, ਗੱਲ ਸੁਣਨੇ ਵਿੱਚ ਆਉਂਦੀ ਹੈ ਖਬਰਾਂ ਦੇ ਥਰੂ ਇਹ ਸਾਰੀ ਗੱਲਬਾਤ ਜਿਹੜੀ ਹੋ ਰਹੀ ਹੈ। ਉਹਦੇ ਕਾਰਨ ਉਹਨੇ ਇਹ ਗੁੱਸੇ 'ਚ ਆ ਕੇ ਕੰਗਣਾ ਰਣੌਤ ਨੂੰ, ਲੋਕਾਂ ਦੇ ਦੇਖੋ ਹਾਰ ਪੈਂਦੇ ਹੁੰਦੇ ਆ, ਇਹਦੇ ਪਏ ਆ ਥੱਪੜ। ਇਹਨੇ ਸਾਡੀਆਂ ਬੀਬੀਆਂ ਨੂੰ ਵੀ ਜਦ ਕਿਸਾਨੀ ਅੰਦੋਲਨ ਪਹਿਲਾਂ ਚੱਲ ਰਿਹਾ ਤਾਂ ਇਹ 100-100 ਰੁਪਈਆ ਕਹਿੰਦੀ ਲੈ ਕੇ ਧਰਨੇ 'ਚ ਆ ਜਾਂਦੀ ਆ। ਕਿੱਡੀ ਘਟਾ ਸ਼ਬਦਵਾਲੀ ਨੇ ਸਾਡੀ ਭੈਣਾਂ ਨੂੰ, ਬੀਬੀਆਂ ਨੂੰ ਕੰਗਣਾ ਰਣੌਤ ਨੇ ਬੋਲੀ। ਉਹ ਭੈਣ ਸਾਡੀ ਕਿਸਾਨਾਂ ਦੀ ਹੈ, ਸਾਡੀ ਧੀ ਹੈ ਸਾਡੀ, ਉਹ ਕਿਸਾਨੀ ਆ, ਉਹ ਕਿਸਾਨ ਦੀ ਧੀ ਆ। ਉਹ ਐਂਟਰੀ ਗੁੱਸਾ ਤਾਂ ਆਊਗਾ ਹੀ। ਪਹਿਲਾਂ ਸਾਡੀਆਂ ਮਾਵਾਂ ਨੂੰ ਕਿਆ ਬੋਲਦੀ ਤੀ ਇਹ, ਫਿਰ ਉਹਦੇ ਪਰ ਉਹ ਰੋਬ ਝਾੜ ਰਹੀ ਤੀ, ਉਲਟਾ ਰੋਬ ਉਸੀ ਪਰ ਝਾੜ ਰਹੀ ਤੀ। ਉਹ ਅਫਸਰ ਆ, ਅਫਸਰ ਨੂੰ ਰਾਈਟ ਆ, ਕੋਈ ਬੰਦਾ ਚਾਹੇ ਅਸੀਂ ਵੀ ਏਅਰਪੋਰਟ ਪਰ ਜਾਈਏ, ਸਾਡੀ ਵੀ ਤਲਾਸ਼ੀ ਲਿੱਤੀ ਜਾਊਗੀ, ਚੈਕਿੰਗ ਕਰਨੀ ਕਰਨੀ ਹੈ ਜੀ, ਇਹਦੇ ਵਿੱਚ ਤਾਂ ਕੋਈ ਦਰਾਏ ਨਹੀਂ ਹੈਗੀ।
ਚੈਕਿੰਗ ਕਰਨੀ ਉਹਨਾਂ ਨੇ।
ਅਫਸਰ ਕੋਈ ਵੀ ਹੋਵੇ ਚੈਕਿੰਗ ਕਰਦਾ, ਉਹਦਾ ਰਾਈਟ ਬਣਦਾ ਤਾਂ ਉਹਨੂੰ ਚੁਣ ਕੇ ਭੇਜਿਆ ਮੰਡੀ ਦੇ ਲੋਕਾਂ ਨੇ, ਐਡੀ ਵੱਡੀ MP ਬਣਾਈ ਆ, ਉਹ ਰਾਈਟ ਦਾ ਲੋਕਾਂ ਨੂੰ ਸੰਦੇਸ਼ ਦਿੰਦੀ ਵੀ ਦੇਖੋ ਮੈਂ ਵੀ ਇੱਥੇ ਏਅਰਪੋਰਟ ਪਰ ਆਈ ਹਾਂ, ਮੈਂ ਵੀ ਇੱਥੇ ਚੈਕਿੰਗ ਕਰਾ ਰਹੀ ਹਾਂ ਆਪਣੀ। ਉਲਟਾ ਉਹਨੇ ਆ ਕੇ ਵਿਵਾਦ ਕਰਤਾ, ਮੈਂ MP ਬਣ ਗਈ, ਉਹ ਹੰਕਾਰ 'ਚ ਆਈ। ਹੁਣ ਇੱਕ ਪੁਲਿਸ ਅਫਸਰ ਆ, ਉਹਦੀ ਡਿਊਟੀ ਬਣਦੀ ਆ ਇਹ, ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ। ਉਹ ਸਾਡੀ ਕੁਲਵਿੰਦਰ ਕੌਰ ਧੀ ਦਾ ਉਹਦੇ ਵਿੱਚ ਕੋਈ ਦੋਸ਼ ਨਹੀਂ ਹੈਗਾ, ਦੋਸ਼ ਕੰਗਣਾ ਦਾ। ਉਹ ਹੰਕਾਰੀ ਵੀ ਤੀ, ਉਹਦਾ ਹੰਕਾਰ ਝਲਕ ਰਿਹਾ ਤਾ, ਉਹਨੂੰ ਹੰਕਾਰ ਦੀ ਉਸ ਕੰਗਣਾ ਨੂੰ ਇਹ ਸਜ਼ਾ ਮਿਲੀ ਹੈ। ਅਸੀਂ ਆਪਣੀ ਧੀ ਦੇ ਨਾਲ ਉਹਦੀ ਪਿੱਠ ਦੇ ਬਰਾਬਰ ਖੜ੍ਹੇ ਹਾਂ। ਜਦ ਵੀ ਸਾਨੂੰ ਕੋਈ ਸੁਨੇਹਾ ਸਾਡੇ ਜਥੇਬੰਦੀਆਂ ਵੱਲੋਂ ਆ ਗਿਆ, ਤੁਰੰਤ ਅਸੀਂ ਖੜਾਂਗੇ, ਝੰਡੇ ਚੱਕ ਕੇ ਉਹਦੇ ਨਾਲ ਖੜਾਂਗੇ, ਧੀ ਦੇ ਬਰਾਬਰ ਖੜਾਂਗੇ ਆਪਣੀ ਧੀ ਦੇ। ਉਹ ਸਾਡੀ ਧੀ ਆ, ਉਹ ਕੁਲਵਿੰਦਰ ਕੌਰ, ਉਹ ਕਿਸਾਨ ਦੀ ਧੀ ਨਹੀਂ, ਸਾਡੀ ਧੀ ਆ। ਉਹ ਜਥੇਬੰਦੀਆਂ ਦੀ ਜਥੇਬੰਦੀਆਂ ਪਹਿਲਾਂ ਹੀ ਬਿਆਨ ਦੇ ਚੁੱਕੀ ਹੈ ਰਾਤ ਦੀਆਂ ਸਾਰੀਆਂ ਹੀ। ਸਾਡੀ ਜੋ ਕਿਸਾਨ ਮਜ਼ਦੂਰ ਮੋਰਚਾ, ਸਾਂਝਾ ਮੋਰਚਾ, ਉਹਨੇ ਬਿਆਨ ਦਿੱਤਾ ਔਰ ਸਾਡਾ ਗੈਰ ਰਾਜਿਕ ਕਿਸਾਨ ਸੰਯੁਕਤ ਮੋਰਚਾ ਵੀ ਬਿਆਨ ਦੇ ਚੁੱਕਿਆ ਵੀ ਅਸੀਂ ਧੀ ਦੇ ਪਿੱਠ ਦੇ ਮਗਰ ਖੜ੍ਹੇ ਹਾਂ। ਜਦ ਵੀ ਕੋਲ ਸਾਨੂੰ ਕਾਲ ਕੋਈ ਆਊਗੀ, ਜੇ ਉਹਨੂੰ ਸਰਕਾਰ ਪਰੇਸ਼ਾਨ ਕਰੂਗੀ ਧੀ ਨੂੰ, ਤਾਂ ਅਸੀਂ ਆਪਣੀ ਧੀ ਦੇ ਬਰਾਬਰ ਖੜ੍ਹੇ ਹਾਂ, ਉਹਨੂੰ ਜਉ ਨਹੀਂ ਆਉਣ ਦੇਵਾਂਗੇ। ਔਰ ਦੇਖੋ ਉਹਨੂੰ ਇਨਾਮ ਵੀ ਮਿਲ ਰਿਹਾ, ਪਰ ਇਨਾਮ ਨਹੀਂ ਮਿਲ ਰਿਹਾ, ਉਹਦੀ ਇੱਕ ਸਹਾਇਤਾ ਕਰ ਰਹੇ ਹਾਂ। ਇੱਕ ਸਿੱਖਾਂ ਦੇ ਵਿੱਚ ਇਹ ਖੁਸ਼ੀ ਦੀ ਲਹਿਰ।
ਕਿੱਥੋਂ ਕਿੱਥੋਂ ਸਹਾਇਤਾ ਆ ਗਈ ਉਹਨਾਂ ਨੂੰ?
ਕੱਲ੍ਹ ਇੱਕ ਵੀਰ ਨੇ 1 ਲੱਖ ਰੁਪਏ ਦਾ ਉਹਨੂੰ ਇਨਾਮ ਦਿੱਤਾ ਧੀ ਨੂੰ। ਇੱਕ ਹੁਣ ਕੈਨੇਡਾ ਦੇ ਕਿਸੇ ਭਾਈ ਨੇ ਸਾਡੇ ਨੇ 5 ਲੱਖ ਰੁਪਈਆ ਉਹਨੂੰ ਇਨਾਮ ਭੇਜ, ਉਹ ਇਨਾਮ ਨਹੀਂ ਕਿਹਾ ਉਹਨੇ, ਉਹਨੇ ਸਹਾਇਤਾ ਕਿਹਾ ਵੀ ਮੈਂ ਸਹਾਇਤਾ ਕਰ ਰਿਹਾ ਕੋਈ ਇਹ ਤੇਰੀ ਧੀਏ, ਤੈਂ ਸਾਡੀ ਪੱਗ ਦੀ ਸ਼ਾਨ ਰੱਖੀ ਆ ਬਰਕਰਾਰ। ਕਿਸਾਨਾਂ ਦੀ ਧੀ ਆ ਉਹ, ਕਿਸਾਨਾਂ ਵਾਸਤੇ ਉਹ ਹਰ ਟਾਈਮ। ਦੇਖੋ ਗੱਲ ਪਤਾ ਕੀ ਆ, ਜਿਹਦੇ ਵਿੱਚ ਜੇ ਕਿਸਾਨ ਵੀ ਇੱਕ ਅੰਨਦਾਤਾ, ਉਹ ਅੰਨ ਪੈਦਾ ਕਰ ਰਿਹਾ, ਜਵਾਨ ਵੀ ਅੱਜ ਦੇਸ਼ ਦੀ ਰੱਖਿਆ ਕਰ ਰਿਹਾ। ਜੈ ਜਵਾਨ ਜੈ ਕਿਸਾਨ, ਅਸੀਂ ਰਲ ਕੇ ਚੱਲਾਂਗੇ, ਦੇਸ਼ ਤਾਂ ਹੀ ਤਰੱਕੀ ਕਰੂਗਾ। ਕੋਈ ਇਹ ਤਾਂ ਨਹੀਂ ਹੈ ਕੋਈ ਪ੍ਰਧਾਨ ਮੰਤਰੀ 30 ਗੱਲਾਂ 'ਚ ਮੋਦੀ ਚੁਣ ਲਿਆ, ਕੋਈ ਉਹ ਤਰੱਕੀ ਕਰਾ ਦੂਗਾ।
ਤਰੱਕੀ ਦਾ ਜੇ ਦੋ ਆਪਸ ਵਿੱਚ ਹੀ ਮੇਲ ਹੁੰਦਾ ਜਵਾਨ ਤੇ ਕਿਸਾਨ ਦਾ, ਤਾਂ ਹੀ ਦੇਸ਼ ਤਰੱਕੀ ਕਰਦਾ। ਕਿਸਾਨ ਅੰਨ ਪੈਦਾ ਕਰਦਾ, ਜਵਾਨ ਦੇਸ਼ ਦੀ ਰੱਖਿਆ ਕਰਦਾ। ਉਹ
ਜਿਹੜੇ ਕਿਸਾਨ ਨੇ ਉਹ ਵੋਟਾਂ ਤੋਂ ਪਹਿਲਾਂ ਪਹਿਲਾਂ ਵੀ ਬੈਠੇ ਸੀ, ਉਹ ਪਹਿਲਾਂ ਤੋਂ ਇੱਕ ਸਾਲ ਤੋਂ ਵੱਧ ਸਮਾਂ ਪਹਿਲਾਂ ਲੱਗ ਗਏ ਨੇ, ਹੁਣ ਵੀ ਬੈਠੇ ਸੀ। ਅਤੇ ਤੁਹਾਨੂੰ ਲੱਗਦਾ ਨਹੀਂ ਕਿ ਜਿਹੜਾ ਹੁਣ ਮਾਮਲਾ ਹੋਇਆ, ਉਹਦੇ ਵਿੱਚ ਦੁਬਾਰਾ ਕਿਸਾਨੀ ਜਿਹੜੀ ਹੈ ਉਹ ਜਾਗ ਗਈ, ਕਿਸਾਨਾਂ ਦਾ ਜਿਹੜਾ ਮਸਲਾ ਹੈ ਉਹ ਦੇਸ਼ ਭਰ ਦੇ ਵਿੱਚ ਹੁਣ ਫੇਰ ਹਾਈਲਾਈਟ ਹੋ ਗਿਆ, ਇਹਦਾ ਫਾਇਦਾ ਮਿਲੂਗਾ ਆਪਾਂ ਨੂੰ?
ਦੇਖੋ, ਇੱਕ ਕਿਸਾਨ ਦੀ ਧੀ ਤੀ ਉਹ, ਇਹਦਾ ਫਾਇਦਾ ਨਹੀਂ ਨਾ ਫਾਇਦਾ ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਅੱਜ ਉਹਨੇ ਜੋ ਕਿਸਾਨਾਂ ਨੂੰ ਮਾੜਾ ਚੰਗਾ ਬੋਲਦੀ ਤੀ, ਉਹਦੇ ਕਿਸਾਨਾਂ ਨੂੰ ਐ ਹੋ ਗਿਆ ਵੀ ਮਹਿਸੂਸ ਹੋ ਗਿਆ ਵੀ ਹਾਂ, ਸਾਡੀ ਪਿੱਠ ਪਿੱਛੇ ਕੋਈ ਖੜਾ ਹੈ। ਜੇਕਰ ਅਸੀਂ ਆਪਣੇ ਜਵਾਨਾਂ ਦੀ ਪਿੱਠ ਪਿੱਛੇ ਖੜੇ ਹਾਂ, ਸਾਡੀ ਕਿਸਾਨਾਂ ਦੀ ਪਿੱਠ ਪਿੱਛੇ ਵੀ ਤਾਂ ਖੜੇ ਹੀ ਆ। ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਹਾਂ, ਸਾਡੀ ਮਦਦ ਸਾਡੀ ਕਰ ਰਹੇ ਹੈ। ਇਹ ਸਾਰਿਆਂ ਨੂੰ ਇਹਦੇ ਵਿੱਚ ਖੁਸ਼ੀ ਦੀ ਗੱਲ ਹੈਗੀ ਹੈ ਕਿਸਾਨਾਂ ਨੂੰ।
ਨਹੀਂ, ਜਿਵੇਂ ਆਪਾਂ ਨੂੰ ਐਂ ਲੱਗਦਾ ਵੀ ਇੱਕ ਪਹਿਲਾਂ ਤਾਂ ਐਂ ਸੀ ਵੀ ਜਿਹੜਾ ਸੋਸ਼ਲ ਮੀਡੀਆ ਸੀ ਉਹ ਕਿਸਾਨੀ ਧਰਨੇ ਨੂੰ ਦਿਖਾਉਂਦਾ ਨਹੀਂ ਸੀ, ਅਤੇ ਕੱਲ੍ਹ ਤੋਂ ਲਗਾਤਾਰ ਸਾਰੇ ਚੈਨਲਾਂ ਦੇ ਉੱਤੇ ਉਹ ਦਿਖਾਇਆ ਜਾ ਰਿਹਾ। ਕਿਤੇ ਨਾ ਕਿਤੇ ਸਾਰੀ ਦੁਨੀਆ 'ਚ ਪਤਾ ਤਾਂ ਲੱਗ ਰਿਹਾ ਕਿ ਕਿਸਾਨ ਧਰਨੇ 'ਤੇ ਬੈਠੇ ਨੇ।
ਬਿਲਕੁਲ।
ਇਹ ਚੀਜ਼ ਦਾ ਫਾਇਦਾ ਹੋਇਆ।
ਜਦ ਇੱਕ ਧੀ, ਮੈਂ ਪਹਿਲਾਂ ਕਿਹਾ ਜੀ, ਉਹ ਕਿਸਾਨਾਂ ਦੀ ਧੀ ਆ, ਕਿਸਾਨ ਦੀ ਧੀ ਆ। ਕਿਸੇ ਵੀ ਕੰਮ ਦਾ ਮਾੜਾ ਮੋਟਾ ਕਿਸਾਨਾਂ ਨੂੰ ਫਾਇਦਾ ਤਾਂ ਹੁੰਦਾ ਹੀ ਹੁੰਦਾ। ਜਦ ਇੱਕ ਧੀ ਖੜੀ ਆ ਸਾਡੀ ਕਿਸਾਨਾਂ ਦੇ ਨਾਲ,
ਕਿਸਾਨਾਂ ਦੀ ਆਵਾਜ਼ ਸਾਰੇ ਪਹੁੰਚੀ ਹੈ ਕਿ ਜੇ ਤੁਸੀਂ ਕਿਸਾਨਾਂ ਨੂੰ ਗਲਤ ਬੋਲੋਗੇ ਤਾਂ ਤੁਹਾਨੂੰ ਇਹਦੀ ਮਾਰ ਤਾਂ ਝੱਲਣੀ ਪਊਗੀ।
ਪਊਗੀ ਜੀ। ਦੇਖੋ, ਜਦ ਸਾਡੇ ਜਵਾਨ ਸਾਡੇ ਨਾਲ ਖੜੇ ਆ, ਜੈ ਜਵਾਨ ਜੈ ਕਿਸਾਨ ਦਾ ਨਾਰਾ ਤਾਂ ਹੀ ਆ, ਬਰਾਬਰ ਹੀ ਚੱਲਦੇ ਆ ਅਸੀਂ। ਅਸੀਂ ਅੰਨ ਪੈਦਾ ਕਰਦੇ ਆ, ਉਹ ਦੇਸ਼ ਦੀ ਰੱਖਿਆ ਕਰਦੇ ਆ, ਸਾਡਾ ਤਾਲਮੇਲ ਬਰਾਬਰ ਹੈ। ਇਹ ਗੱਲ ਦਾ ਕੋਈ ਮੈਂ ਇਹ ਨਹੀਂ ਕਹਿ ਰਿਹਾ ਹੈਗਾ, ਸਾਰੀ ਲੋਕਾਂ ਦੁਨੀਆ ਦੇ ਵਿੱਚ ਇਹ ਗੱਲ ਆਪਣੀ ਇਹ ਜਾਣੀ ਹੈ। ਦੇਖੋ, ਸਭ ਨੂੰ ਪਤਾ ਹੀ ਹੈ, ਚਾਹੇ ਮਜ਼ਦੂਰ ਹੈ ਚਾਹੇ ਕਿਸਾਨ ਆ, ਸਾਡੀ ਸਾਂਝ ਹੈ। ਸਾਡੀ ਮਜ਼ਦੂਰਾਂ ਤੇ ਕਿਸਾਨਾਂ ਦੀ ਸਾਂਝ ਵੀ ਇਹ ਸਿਆਸੀ ਲੋਕਾਂ ਨੇ ਤੋੜੀ ਹੈ। ਇਹ ਆਮ ਬੰਦੇ ਨੂੰ ਗੱਲ ਦਾ ਨਹੀਂ ਪਤਾ ਲੱਗਦਾ ਵੀ ਇਹਨਾਂ ਨੇ ਸਾਡੀ ਸਾਂਝ ਕਿਵੇਂ ਤੋੜਤੀ। ਜੇ ਉਹ ਕਦੇ ਮਜ਼ਦੂਰ ਦੀ ਧੀ ਵੀ ਹੁੰਦੀ ਤਾਂ ਵੀ ਸਾਡੀ ਉਹਦੀ ਉਹ, ਅੱਜ ਕਿਸਾਨ ਦੀ ਧੀ ਹੈ ਤਾਂ ਵੀ ਸਾਡੀ ਹੈ, ਮਜ਼ਦੂਰ ਦੀ ਧੀ ਹੈ ਤਾਂ ਵੀ ਸਾਡੀ ਹੈ, ਕਿਸਾਨਾਂ ਦੀ ਧੀ ਆ ਉਹ, ਕਿਸਾਨਾਂ ਨਾਲ ਜੁੜੀ ਵੀ ਆ ਉਹ। ਪਰ ਦੇਖੋ, ਡਿਊਟੀ ਸਰਕਾਰ ਦੀ ਕਰਦੀ ਆ, ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ। ਦੋਸ਼ ਆ ਜਿਹੜਾ ਇਹ ਕੰਗਣਾ ਦਾ, ਸਾਡੀ ਧੀ ਦਾ ਬਿਲਕੁਲ ਹੀ ਨਹੀਂ ਹੈਗਾ, ਉਹ ਸਹੀ ਤੀ ਬਿਲਕੁਲ। ਹੁਣ ਵੀ ਪਿੱਠ ਪਿੱਛੇ ਖੜੇ ਹੁੰਦੇ ਅਸੀਂ। ਜਦ ਸਾਨੂੰ ਕੋਈ ਸਾਡੀ ਜਥੇਬੰਦੀਆਂ ਹੁਕਮ ਕਰਨਗੀਆਂ, ਮੋਰਚਾ ਸਾਡਾ ਹੁਕਮ ਕਰੂਗਾ, ਅਸੀਂ ਤੁਰੰਤ ਐਕਸ਼ਨ ਲਵਾਂਗੇ ਜੀ।
ਉਸ ਧੀ ਨੇ ਇਹ ਵੀ ਕਿਹਾ ਕਿ ਜਿਹੜੀ ਧਰਨੇ ਦੇ ਵਿੱਚ ਉਹਨਾਂ ਨੇ ਕਿਹਾ ਸੀ 100-100 ਰੁਪਈਏ ਲੈ ਕੇ ਔਰਤਾਂ ਬੈਠੀਆਂ ਨੇ ਜਾਂ ਇਹ ਆਏ ਹੋਏ ਨੇ, ਉਸ ਵਿੱਚ ਮੇਰੀ ਮਾਂ ਵੀ ਬੈਠੀ ਸੀ, ਮੈਨੂੰ ਆਪਣੀ ਮਾਂ ਤੋਂ ਇਹ ਹਜ਼ਾਰਾਂ ਨੌਕਰੀਆਂ ਕਰਵਾਉਣ ਨੇ। ਤਾਂ ਉੱਥੇ ਕਿਤੇ ਨਾ ਕਿਤੇ ਤੁਹਾਨੂੰ ਫਖਰ ਮਹਿਸੂਸ ਹੋਇਆ?
ਬਿਲਕੁਲ ਜੀ ਹੋਇਆ, ਫਖਰ ਮਹਿਸੂਸ ਤਾਂ ਹੋਇਆ ਹੀ ਆ। ਉਹ ਕਹਿੰਦੀ ਧੀ, ਉਹ ਕਹੀ ਹੈ ਕੁਲਵਿੰਦਰ ਕੌਰ ਸਾਡੀ ਧੀ ਨੇ ਵੀ ਮੇਰੀ ਮਾਂ ਧਰਨੇ ਵਿੱਚ ਬੈਠੀ ਤੀ। ਇਹ ਸ਼ਬਦ ਹੀ ਨੇ ਕਹੇ ਵੀ 100-100 ਰੁਪਏ ਲੈ ਕੇ ਆ ਜੇ ਨਹੀਂ ਹੈ ਇਹ।
ਜੋ ਚੁੱਭਦੇ ਸੀ।
ਚੁੱਭਦੇ ਹੀ ਸਾਨੂੰ ਵੀ ਚੁੱਭਦੇ ਆ ਜੀ, ਸਾਡੇ ਵੀ ਤਾਂ ਗੱਲ ਚੁੱਭਦੀ ਹੋ ਆਹੋ, ਕਿਉਂਕਿ ਇਹ ਜਿਹੜੇ ਹੁੰਦੇ ਆ ਨੱਚਣ ਵਾਲੇ ਹੁੰਦੇ ਆ, ਸਰਕਾਰ ਨੇ ਇੱਕ ਮੋਹਰਾ ਕਰੇ ਵੀ ਹੁੰਦੇ ਆ ਵੋਟਾਂ ਲੈਣੇ ਖਾਤਰ। ਸਾਡੇ ਲੋਕਾਂ ਨੂੰ ਨਹੀਂ ਪਤਾ ਹੈਗਾ ਇਹਨਾਂ ਗੱਲਾਂ ਦਾ। ਚਿਹਰੇ ਬਣਾ ਤੇ ਵੀ ਲੋਕ ਇਹਨਾਂ ਨੂੰ ਵੋਟ ਪਾ ਦੇਣੀ ਹੈ, ਸਾਡਾ MP ਬਣ ਜਾਣਾ, ਅਸੀਂ ਸਰਕਾਰ ਬਣਾਵਾਂਗੇ, ਪਰ ਕੰਮ ਨਹੀਂ ਲੋਕ ਦੇਖਦੇ। ਸਾਡੀ ਲੋਕਾਂ ਦੀ ਇੱਥੇ ਇਹ ਐਸਾ ਦੇਖਦੇ ਹਾਂ ਵੀ ਲੋਕ ਇਹ ਚੀਜ਼ ਨਹੀਂ ਦੇਖਦੇ ਵੀ ਕੰਮ ਕਿਹਨੇ ਕਰਿਆ। 5 ਸਾਲ ਦੇਖੋ, 10 ਸਾਲ ਸਰਕਾਰ ਰਹੀ ਹੈ, 10 ਸਰਕਾਰ ਵਿੱਚ ਕੀ ਕੀ ਕੰਮ ਕਰੇ, ਲੋਕ ਇਹ ਨਹੀਂ ਦੇਖਦੇ ਹੈਗੇ। ਲੋਕ ਇੱਕ ਦੇਖ ਲੈਂਦੇ ਆ, ਅੱਜ ਜੀ ਕੰਗਣਾ ਖੜ੍ਹਾਤੀ, ਕੰਮ ਨਹੀਂ ਦੇਖਣਾ ਉਹਨਾਂ ਨੇ, ਉਹਨਾਂ ਨੇ ਕੰਗਣਾ ਦੇਖ ਲਈ। ਇਹ ਸਰਕਾਰ ਨੇ ਚਾਲ ਚੱਲੀ ਆ, ਸਿਆਸੀ ਲੋਕ ਚਾਲਾਂ ਚੱਲਦੇ ਨੇ ਆ, ਇਹਨਾਂ ਚਾਲਾਂ 'ਤੇ ਬੜਾ ਬਚ ਕੇ ਰਹਿਣਾ ਪੈਂਦਾ ਜੀ ਅੱਜ ਕੱਲ੍ਹ। ਇਹ ਸਾਡੇ ਲੋਕਾਂ ਨੂੰ ਨਹੀਂ ਪਤਾ ਹੈਗਾ ਇਹਨਾਂ ਗੱਲਾਂ ਦਾ।
ਚੈਨਲਾਂ ਦੇ ਉੱਤੇ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ, ਦੇਖੀ ਜਾ ਰਹੀ ਹੈ ਕਿ ਜਿਹੜੇ ਭਾਈ ਆਪਣੇ ਅੰਮ੍ਰਿਤਪਾਲ ਜੀ ਨੇ, ਉਹਨਾਂ ਨੇ ਵੀ ਉਸ ਧੀ ਦਾ ਸਮਰਥਨ ਕੀਤਾ, ਉਹਨਾਂ ਨੂੰ ਵਧਾਈ ਦਿੱਤੀ ਹੈ ਕਿ ਅਸੀਂ ਤੇਰੀ ਪਿੱਠ ਦੇ ਉੱਤੇ ਖੜ੍ਹੇ ਹਾਂ, ਜੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਪਊਗੀ ਅਸੀਂ ਹਾਜ਼ਰ ਹਾਂ, ਵੀ ਸਾਨੂੰ ਆਪਣੀ ਧੀ 'ਤੇ ਫਖਰ ਹੈ। ਇਹ ਪੋਸਟ ਸਾਂਝੀ ਹੋਈ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਦੇਖੋ ਸਰਬਜੀਤ ਦੀ ਪੋਸਟ ਵੀ ਮੈਂ ਦੇਖੀ ਹੈ, ਹੁਣ ਅੰਮ੍ਰਿਤਪਾਲ ਦੀ
ਭਾਈ ਅੰਮ੍ਰਿਤਪਾਲ ਜੀ ਨੇ ਵੀ ਪੋਸਟ ਸਾਂਝੀ ਕੀਤੀ ਹੈ, ਹਾਲਾਂਕਿ ਚੈਨਲਾਂ ਦੇ ਉੱਤੇ ਪੋਸਟ ਸ਼ੋਅ ਹੋ ਰਹੀ ਹੈ, ਇਹ ਨਹੀਂ ਪਤਾ ਉਹਨਾਂ ਨੇ ਕੀਤੀ ਹੈ ਜਾਂ ਨਹੀਂ ਕੀਤੀ।
ਪੋਸਟ ਸਰਬਜੀਤ ਦੀ ਮੈਂ ਸੁਣੀ ਹੈ, ਅੰਮ੍ਰਿਤਪਾਲ ਦੀ ਮੈਂ ਤੁਹਾਡੇ ਸੁਣ ਰਿਹਾ, ਸਰਬਜੀਤ ਦੀ ਮੈਂ ਸੁਣੀ ਹੈ। ਸਰਬਜੀਤ ਖਾਲਸਾ ਜੀ ਨੇ ਉਹਨਾਂ ਨੇ ਪੂਰੀ ਡਟ ਕੇ ਮਦਦ ਕਰੀ ਹੈ ਧੀ ਦੇ, ਉਹ ਜਾ ਕੇ ਵੀ ਆਏ ਆ, ਉਹ ਖੜ੍ਹੇ ਆ ਸਰਦਾਰ ਸਰਬਜੀਤ ਸਿੰਘ ਖਾਲਸਾ। ਦੇਖੋ ਤੁਹਾਨੂੰ ਪਤਾ ਹੀ ਆ, ਧੀ ਸਭ ਦੀ ਆ।
ਨਹੀਂ, ਤੁਹਾਨੂੰ ਲੱਗਦਾ ਵੀ ਜਿਹੜੇ ਆਪਾਂ ਨੇ ਹੁਣ ਪੰਥਕ ਚਿਹਰੇ ਐਲਾਨ ਕੇ ਇੱਕ ਆਪਾਂ ਖਡੂਰ ਸਾਹਿਬ ਤੋਂ ਜਿਤਾਇਆ, ਇੱਕ ਫਰੀਦਕੋਟ ਤੋਂ ਜਿਤਾਇਆ, ਉਹਦਾ ਆਪਾਂ ਨੂੰ ਫਾਇਦਾ ਹੋਊਗਾ ਅੱਗੇ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਫਾਇਦਾ ਹੋਊਗਾ ਉਹਦਾ?
ਦੇਖੋ ਇਹਦੇ ਵਿੱਚ ਗੱਲ ਇੱਦਾਂ ਹੈ ਜੀ, ਜਿਹੜੀਆਂ ਸਾਡੀ ਕਿਸਾਨ ਜਥੇਬੰਦੀਆਂ ਹੁੰਦੀਆਂ, ਸਿਆਸੀ ਹੁੰਦਾ, ਸਾਡਾ ਇਹਦੇ ਵਿੱਚ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਹੁੰਦਾ। ਅਸੀਂ ਤਾਂ ਕੋਈ ਵੀ ਕੰਮ ਸਰਕਾਰ 'ਤੇ ਕਰਾਉਣਾ, ਅਸੀਂ ਤਾਂ ਉੱਥੇ ਆਪਣਾ ਬੈਠ ਜਾਣਾ ਵੀ ਅਸੀਂ ਆਪਣਾ ਹੱਕ ਲੈਣਾ, ਉਹ ਝੰਡਾ ਫੜ ਕੇ ਅਸੀਂ ਆਪਣਾ ਬੈਠਣਾ। ਸਰਕਾਰ ਨੂੰ ਪਤਾ ਵੀ ਬੈਠੇ ਹਾਂ, ਸਰਕਾਰ ਦੀ ਉਹ 'ਚ ਬਦਨਾਮੀ ਹੁੰਦੀ ਹੁੰਦੀ ਆ। ਇਹ ਇੱਕ ਸਿਆਸੀ ਬੰਦਾ ਹੁੰਦਾ, ਲੋਕ ਜਿਤਾ ਕੇ ਭੇਜਦੇ ਆ, ਉਹ ਗੱਲ ਉਹ ਚਿਹਰੇ ਨੂੰ ਚੱਕਣੀ ਹੁੰਦੀ ਹੈ ਜਾ ਕੇ, ਸਾਨੂੰ ਨੁਮਾਇੰਦਗੀ ਲੋਕਾਂ ਨੇ ਦਿੱਤੀ ਹੈ, ਅਸੀਂ ਇਹ ਗੱਲ ਆਪਣੀ ਕਰੀਏ। ਪਰ ਸਾਨੂੰ ਵਿਸ਼ਵਾਸ ਹੈ ਇਹ ਗੱਲ ਦਾ, ਉਸ ਨੁਮਾਇੰਦਗੀ ਬੜੀ ਹੀ ਢੰਗ ਤਰੀਕੇ ਨਾਲ ਕਰਨਗੇ, ਜਿਸ ਤਰ੍ਹਾਂ ਉਹਨੂੰ ਸਮਰਥਨ ਮਿਲਿਆ। ਉਹ ਬਿਆਨ ਵੀ ਦੇ ਰਹੇ ਆ, ਆਪਣੇ ਲੋਕਾਂ ਦੇ ਹੱਕ 'ਚ ਹੀ ਬਿਆਨ ਦੇ ਰਹੇ ਆ। ਅੱਗੇ ਆਪਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕਿੰਨੀ ਕੁ ਆਵਾਜ਼ ਦਿੱਲੀ ਤੱਕ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ।
ਉਹ ਧੀ ਨੂੰ ਸਸਪੈਂਡ ਤਾਂ ਕਰਤਾ, ਅਤੇ ਹੁਣ ਜੇ ਉਹ ਸਸਪੈਂਡ ਹੁੰਦੀ ਹੈ ਤਾਂ ਜਥੇਬੰਦੀਆਂ ਉਹਦੇ ਹੱਕ ਵਿੱਚ ਆ ਕੇ ਉਹਦੇ ਪਰਿਵਾਰ ਨੂੰ ਤਾਂ ਨਹੀਂ ਕਿਤੇ ਮਾਰ ਦਾ ਸਾਹਮਣਾ ਕਰਨਾ ਪੈ ਜਾਊਗਾ?
ਨਹੀਂ ਨਹੀਂ, ਦੇਖੋ ਜਥੇਬੰਦੀਆਂ ਨੇ ਬਿਆਨ ਦੇ ਦਿੱਤੇ, ਰਾਤ ਜਗਜੀਤ ਸਿੰਘ ਡੱਲੇਵਾਲ ਜੀ ਵੀ ਨੇ ਬਿਆਨ ਆਇਆ, ਸਰਦਾਰ ਪੰਧੇਰ ਸਾਹਿਬ ਦਾ ਵੀ ਬਿਆਨ ਆਇਆ, ਰਾਤ ਸਰਬਜੀਤ ਸਿੰਘ ਪੰਧੇਰ ਜੀ ਦਾ ਵੀ। ਜੇ ਕਿਤੇ ਇਹੋ ਜਿਹੀ ਜ਼ਰੂਰਤ ਪੈਂਦੀ ਹੈ ਤਾਂ ਕਹਿ ਤਾਂ ਦਿੱਤਾ ਜਥੇਬੰਦੀਆਂ ਨੇ ਵੀ ਸਾਨੂੰ ਪਿੱਠ 'ਤੇ ਖੜ੍ਹੇ ਹਾਂ ਜੀ, ਬਿਲਕੁਲ ਖੜ੍ਹੇ ਹਾਂ।
ਵੀ ਅਸੀਂ ਪਿੱਠ 'ਤੇ ਖੜ੍ਹੇ ਹਾਂ।
ਜਦ ਸਾਨੂੰ ਕੋਈ ਕਾਲ ਆ ਗਈ ਵੀ ਆਪਾਂ ਨੇ ਇੱਥੇ ਮੋਰਚਾ ਲਾਉਣਾ, ਅਸੀਂ ਡਟ ਕੇ ਮੋਰਚਾ ਲਾਵਾਂਗੇ ਜੀ, ਕੋਈ ਗੱਲ ਨਹੀਂ ਹੈਗੀ। ਸਾਡੇ ਜਥੇਬੰਦੀਆਂ ਨੇ ਐਲਾਨ ਵੀ ਕਰ ਦਿੱਤਾ ਕੋਈ ਚਿੰਤਾ ਕਰਨ ਦੀ ਗੱਲ ਨਹੀਂ। ਦੇਖੋ, ਉਹਦਾ ਇੱਕ ਕਾਨੂੰਨੀ ਦਾਇਰੇ ਦੇ ਵਿੱਚ ਕਾਨੂੰਨ ਬਗੈਰ ਚੱਲਣਾ ਹੈ, ਕਾਨੂੰਨ ਦੀਆਂ ਗੱਲਾਂ ਨੇ ਸਾਰੀਆਂ। ਸਰਕਾਰ ਮੋਦੀ ਦੀ ਹੈ, ਦੁਬਾਰਾ ਜਿਹੜੀ ਬਣ ਰਹੀ ਹੈ, ਸਰਕਾਰਾਂ ਬਹੁਤ ਕੁਝ ਕਰਾ ਦਿੰਦੀਆਂ ਹੁੰਦੀਆਂ ਇਹਦੇ ਵਿੱਚ, ਪਰ ਸਰਕਾਰਾਂ ਨੂੰ ਫਿਰ ਵੀ ਗੋਡੇ ਟੇਕਣੇ ਪੈ ਜਾਂਦੇ ਆ ਕਿਸਾਨਾਂ ਦੇ ਅੱਗੇ। ਹੁਣ ਆਪਣਾ 13 ਫਰਵਰੀ ਦਾ ਮੋਰਚਾ ਚੱਲ ਰਿਹਾ, ਮੋਰਚਾ ਵੀ ਇੱਕ ਗਲੇ ਦੀ ਹੱਡੀ ਸਰਕਾਰ ਦੀ ਬਣੀ ਵੀ ਆ। ਜਿੰਨਿਆਂ ਚਿਰ ਸਾਡੀਆਂ ਮੰਗਾਂ ਉੱਥੇ ਸਰਕਾਰ ਮੰਨਦੀ ਨਾ, ਉਹ ਮੋਰਚਾ ਐਵੇਂ ਨਹੀਂ ਹੋਣਾ ਹੈਗਾ। ਸਾਡਾ ਦਿੱਲੀ ਜਾਣ ਦੀ ਕਾਲ ਹੈ। ਆਉਣ ਵਾਲਾ ਸਮਾਂ ਜਿਹੜਾ ਸਾਡੀਆਂ ਕਿਸਾਨ ਜਥੇਬੰਦੀਆਂ ਮੀਟਿੰਗਾਂ ਕਰਨਗੀਆਂ, ਮੀਟਿੰਗਾਂ ਕਰਕੇ ਜੋ ਵੀ ਉਹਦੇ ਵਿੱਚ ਫੈਸਲੇ ਆਉਣਗੇ ਉਹ ਤੁਹਾਨੂੰ ਦੱਸੇ ਜਾਣਗੇ, ਜਨਤਾ ਨੂੰ ਵੀ ਦੱਸੇ ਜਾਣਗੇ।
ਇਹ ਸਵਾਲ ਵੀ ਮੈਂ ਤੁਹਾਨੂੰ ਕਰਨਾ ਸੀ ਕਿ ਜਿਹੜਾ ਆਪਣਾ ਇਸ ਟਾਈਮ ਮੌਜੂਦਾ ਹਾਲਾਤ ਧਰਨੇ ਦੇ ਕੀ ਬਣੇ ਹੋਏ ਨੇ, ਕੀ ਸਥਿਤੀ ਹੈ ਇਸ ਟਾਈਮ ਉੱਥੇ ਸ਼ੰਭੂ ਦੇ ਜਾਂ ਟਿੱਕਰੀ, ਜਿਵੇਂ ਕਿਤੇ ਵੀ ਬੈਠੇ ਨੇ ਕਿਸਾਨ, ਕਿਤੇ ਵੀ ਲਾ ਲਓ, ਕਿਸੇ ਵੀ ਬਾਰਡਰ 'ਤੇ, ਖਨੌਰੀ ਬੈਠੇ ਨੇ, ਤਾਂ ਕੀ ਸਥਿਤੀ ਇਸ ਟਾਈਮ ਬਣੀ ਹੋਈ ਹੈ ਮੌਕੇ?
ਨਹੀਂ, ਸਥਿਤੀ ਦੇਖੋ ਬਹੁਤ ਵਧੀਆ। ਮੋਰਚਾ ਪਹਿਲਾਂ ਮੰਗਣ ਹੀ ਕਈ ਗੁਣਾ ਜ਼ਿਆਦਾ ਅੱਗੇ ਨਾਲੋਂ ਵਧਿਆ।
ਅੱਛਾ।
ਇੱਥੇ ਸ਼ੰਭੂ ਬਾਰਡਰ ਵੀ ਟਰੇਲੀਆਂ ਬਹੁਤ ਵਧੀਆ, ਹੋਰ ਅਸੀਂ ਵੀ ਇੱਥੇ ਟਰੇਲੀਆਂ ਆਪਣੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚੋਂ ਪੂਰੀ ਜੋ ਟਰੇਲੀਆਂ ਅਸੀਂ ਹੋਰ ਲੈ ਕੇ ਜਾ ਰਹੇ ਹਾਂ। ਸਾਡੀਆਂ ਹੋਰ ਜ਼ਿਲ੍ਹਿਆਂ 'ਚੋਂ ਵੀ ਟਰੇਲੀਆਂ ਇੱਥੇ ਆ ਰਹੀਆਂ। ਇੱਕ ਨਾ ਖਨੌਰੀ ਬਾਰਡਰ ਹੋਰ ਟਰੇਲੀਆਂ ਆ ਰਹੀਆਂ, ਉੱਥੇ ਵੀ 50 ਟਰੇਲੀਆਂ ਦਾ ਕਾਫਲਾ ਵੱਧ ਚੁੱਕਿਆ ਖਨੌਰੀ ਬਾਰਡਰ ਪਰ। ਡੱਬਵਾਲੀ ਬਾਰਡਰ ਵੀ ਵੱਧ ਰਿਹਾ ਜੀ। ਜੋ ਸਾਡਾ ਸੰਗਰੀਆਂ ਰਾਜਸਥਾਨ ਦੇ ਵਿੱਚ ਮੋਰਚਾ ਲੱਗਿਆ, ਉੱਥੇ ਹੀ ਵੱਧ ਰਹੀਆਂ।
ਗੱਲ ਹੁੰਦੀ ਹੋਊਗੀ ਟਿੱਕਰੀ ਬਾਰਡਰ, ਉੱਥੇ ਸਥਿਤੀ ਕਿਵੇਂ ਹੈ?
ਉੱਥੇ ਸਥਿਤੀ ਬਹੁਤ ਵਧੀਆ। ਸਾਡੀਆਂ ਰੋਜ਼ ਸਟੇਜਾਂ ਚੱਲਦੀਆਂ, ਉਹਦੇ ਰੋਜ਼ ਸਾਡੇ ਕੋਲ ਵੀਡੀਓ ਆਉਂਦੀ ਹੁੰਦੀ ਹੈ। ਮੈਂ ਜਾ ਕੇ ਵੀ ਆਉਂਦਾ ਹੁੰਦਾ ਜਦ ਮੈਨੂੰ ਸਮਾਂ ਮਿਲਦਾ। ਮੈਂ ਖਨੌਰੀ ਬਾਰਡਰ ਦੇ ਉੱਪਰ ਵੀ 1, 2 ਜਾਂ 4 ਰਾਤਾਂ ਮੈਂ ਉੱਥੇ ਲਾ ਕੇ ਆਉਂਦਾ ਹੁੰਦਾ। ਜਿਹੜੀ ਮਾਹੌਲ ਉੱਥੇ ਅੱਗੇ ਨਾਲੋਂ ਜ਼ਿਆਦਾ ਮੋਰਚਾ ਸਾਡਾ ਮਜ਼ਬੂਤ ਹੋ ਗਿਆ। ਹੋਰ ਟਰੇਲੀਆਂ ਉੱਥੇ ਆ ਰਹੀਆਂ, ਤਕਰੀਬਨ ਸਾਡੀ ਉੱਥੇ 200-300 ਟਰੇਲੀ ਹੋਰ ਵੱਧ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ ਖਨੌਰੀ ਬਾਰਡਰ। ਇੱਕ ਨਹੀਂ ਸ਼ੰਭੂ ਬਾਰਡਰ ਸਾਡੀ ਟਰੇਲੀ ਉਰੇ ਵਧੂਗੀ, ਇੱਕ ਨਹੀਂ ਆਪਣਾ ਡੱਬਵਾਲੀ ਉੱਪਰ ਵਧੂਗੀ, ਉੱਥੇ ਸੰਗਰੀਆਂ ਵਧੂਗੀ। ਸਾਡਾ ਮੋਰਚਾ ਮਜ਼ਬੂਤ ਹੋਊਗਾ ਜੀ, ਅੱਗੇ ਨਾਲੋਂ ਮਜ਼ਬੂਤ ਹੁੰਦਾ ਜਾਂਦਾ ਮੋਰਚਾ ਹੋਰ ਜ਼ਿਆਦਾ।
ਜਿਹੜਾ ਆਪਣਾ ਕਿਸਾਨ ਨੌਜਵਾਨ ਮਰਿਆ ਸੀ ਸ਼ੁਭਕਰਨ, ਉਹਦੇ ਮਤਲਬ ਕੀ ਘੋਖ ਹੋਈ ਉਹਦੀ, ਕਿਸੇ ਕਿਤੇ ਪਹੁੰਚੀ ਹੈ ਸਰਕਾਰ ਜਾਂ ਕਿਸਾਨ ਜਥੇਬੰਦੀਆਂ, ਉਹਦੇ 'ਤੇ ਕੀ ਕਾਰਵਾਈ ਕੀ ਹੋਈ ਹੈ ਉਹਦੇ 'ਤੇ ਅੱਗੇ ਕੀ ਜਿਹੜਾ ਕੇਸ ਅਣਪਛਾਤੇ 'ਤੇ ਪਾਇਆ, ਉਹਦੀ ਕੀ ਅੱਗੇ ਕੋਈ ਹੋਈ ਹੈ ਜਾਂ ਪਛਾਣ ਹੋਈ ਹੈ, ਕੁਛ ਪਹੁੰਚੀ ਕਿਸੇ ਗੱਲ 'ਤੇ?
ਹਾਂਜੀ, ਦੇਖੋ, ਜਿਹੜਾ ਹਾਲੇ ਸ਼ੁਭਕਰਨ ਵਾਲਾ ਆਪਣੇ ਉੱਥੇ ਨਾ ਗੋਲੀ ਮਾਰ ਕੇ ਸ਼ਹੀਦ ਕੀਤਾ ਦਾ ਜਿਹੜਾ 1 ਕਰੋੜ ਰੁਪਇਆ ਭਗਵੰਤ ਮਾਨ ਨੇ ਦੇਣਾ ਤਾ, ਉਹ ਚੈੱਕ ਹਾਲੇ ਦਿੱਤਾ ਨਹੀਂ ਹੈਗਾ।
ਉਹ ਪਹੁੰਚਿਆ ਹੁਣ ਦਿੱਤਾ
ਉਹਦੇ ਬਾਰੇ ਅਸੀਂ ਇਹਨਾਂ ਨੂੰ ਪੁੱਛਣਾ ਸਰਕਾਰ ਨੂੰ ਵੀ ਕਾਹਤੇ ਨਹੀਂ ਹਾਲੇ ਦਿੱਤਾ ਤੁਸੀਂ ਨੇ।
ਉਹ ਬਿਆਨ ਹੈ,
ਕਹਿੰਦੇ ਬਣਾ ਕੇ ਰੱਖਿਆ ਪਿਆ। ਉਹ ਜੇ ਬਣਾ ਕੇ ਰੱਖਿਆ ਪਿਆ, ਦਿੱਤਾ ਕਾਹਤੇ ਨਹੀਂ ਭਾਈ?
ਪਰਿਵਾਰ ਨੂੰ ਤਾਂ ਸਹਾਇਤਾ ਦੀ ਜ਼ਰੂਰਤ ਹੈ।
ਬਿਲਕੁਲ ਸਾਡੇ ਲੋਕਾਂ ਸਹਾਇਤਾ ਕਰੀ ਆ, ਉਹਦੇ ਬਾਰੇ ਵੀ ਦੇਣੀ ਆ, ਗੱਲ ਚੱਲਦੀ ਆ ਸਾਡੀ। ਅੱਗੇ ਜਿਹੜੀ ਉਹ ਚੱਲ ਰਹੀ ਆ ਉਹਦੀ ਤਹਿਕੀਕਾਤ ਕੇਸ ਦੀ, ਉਹ ਕੇਸ ਇਹ ਨਹੀਂ ਹੈਗਾ ਉਹ ਛੱਡਿਆ ਨਹੀਂ ਅਸੀਂ ਨੇ। ਜਿੰਨਾ ਚਿਰ ਕੇਸ ਸਹੀ ਨਹੀਂ ਹੁੰਦਾ ਹੈਗਾ, ਓਨਾ ਚਿਰ ਉਹ ਕੇਸ ਉੱਕਣਾ ਹੀ ਸਾਡੇ ਹੱਥਾਂ ਵਿੱਚ ਰਹੂਗਾ। ਉਹਨੂੰ ਬਣਾਵਾਂਗੇ, ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਲੋਕਾਂ ਸਾਹਮਣੇ ਅਸੀਂ ਲੈ ਕੇ ਆਵਾਂਗੇ ਉਹਨਾਂ ਨੂੰ। ਉਹ ਕੋਈ ਭੁਲੇਖਾ ਨਾ ਵਿੱਚ ਰਹੇ ਵੀ ਹਾਂ ਜੀ ਉਹ ਤਾਂ ਇਹਨਾਂ ਨੇ ਇੱਕ ਗੋਲੀ ਵੱਜ ਗਈ ਜੀ, ਪੁੱਛਣਾ ਨਹੀਂ ਕਿਸੇ ਨੇ। ਨਹੀਂ, ਉਹ ਚੱਲ ਰਹੀ ਹੈ ਤਹਿਕੀਕਾਤ ਉਹਦੀ। ਸਾਡੀਆਂ ਜਥੇਬੰਦੀਆਂ ਵੀ ਕਰ ਰਹੀਆਂ, ਸਰਕਾਰ ਵੀ ਕਰ ਰਹੀ ਹੈ। ਹੁਣ ਨਵੀਂ ਸਰਕਾਰ ਬਣਨੀ ਹੈ ਕੇਂਦਰ ਦੀ, ਇਹਦੇ ਬਾਅਦ ਦੇਖੋ ਅੱਗੇ ਕੀ ਕੀ ਐਕਸ਼ਨ ਹੋਣੇ ਆ। ਹੁਣ ਸਮੇਂ ਸਰਕਾਰ ਬਣਨ ਦੇ ਬਾਅਦ ਹੀ ਸਾਰੀ ਗੱਲ ਦਾ ਪਤਾ ਚੱਲੂਗਾ ਆਪਾਂ ਨੂੰ। ਜਥੇਬੰਦੀਆਂ ਵੀ ਅੱਗੇ ਅੱਗੇ ਐਕਸ਼ਨ ਦੇਣਗੀਆਂ, ਜਿੱਕਣਾ ਦੇਣਗੀਆਂ ਉੱਕਣਾ ਅਸੀਂ ਪ੍ਰੋਗਰਾਮ ਕਰਾਂਗੇ, ਜਿੱਕਣਾ ਸਾਡੀ ਜਥੇਬੰਦੀਆਂ ਦੇ ਪ੍ਰੋਗਰਾਮ ਹੋਣਗੇ ਜੀ।
ਸਿੱਧੂਪੁਰ ਜਥੇਬੰਦੀ ਨਾਲ ਜੁੜੇ ਹੋਏ ਨੇ ਗੁਰਦੀਪ ਸਿੰਘ ਕੋਟਲਾ, ਬਸੀ ਬਲਾਕ ਦੇ ਇਹ ਪ੍ਰਧਾਨ ਬਣੇ ਹੋਏ ਨੇ। ਤੇ ਇਸੇ ਤਰ੍ਹਾਂ ਤੁਹਾਨੂੰ ਕਿਸਾਨਾਂ ਦੀਆਂ ਜਿਹੜੀਆਂ ਵੀ ਅਪਡੇਟ ਮੌਕੇ ਤੇ ਦਿੰਦੇ ਰਹਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ।